ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ JNJ news India, ਜਿੱਥੇ ਅਸੀਂ ਤੁਹਾਡੇ ਲਈ ਲਿਆਉਂਦੇ ਹਾਂ ਦੁਨੀਆ ਭਰ ਦੀਆਂ ਸਭ ਤੋਂ ਵਧੀਆ ਅਤੇ ਦਿਲਚਸਪ ਖਬਰਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਨਾਲ ਵਾਲੇ ਘੰਟੀ ਦੇ ਬਟਨ ਨੂੰ ਦਬਾ ਦੇਵੋ ਤਾਂ ਜੋ ਤੁਹਾਨੂੰ ਅਗਲੀ ਹਰ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਕੀ July 2025 ਵਿੱਚ ਜਾਪਾਨ ਵਿੱਚ ਆ ਸਕਦੀ ਹੈ ਵਿਨਾਸ਼ਕਾਰੀ ਸੁਨਾਮੀ? ਕੀ ਇਹ ਸੱਚਮੁੱਚ ਭਵਿੱਖਬਾਣੀ ਹੈ ਜਾਂ ਸਿਰਫ ਇੱਕ ਡਰਾਵਣੀ ਅਫਵਾਹ? New Baba Vanga ਨੇ ਜੋ ਕਿਹਾ ਹੈ, ਉਸ ਤੋਂ ਬਾਅਦ ਸਿਰਫ ਜਾਪਾਨ ਹੀ ਨਹੀਂ, ਪੂਰੀ ਪੂਰਬੀ ਏਸ਼ੀਆ ਦੇਸ਼ਾਂ 'ਚ ਖਲਬਲੀ ਮਚ ਗਈ ਹੈ। 83 ਯਾਤਰਾ ਬੁਕਿੰਗਾਂ ਰੱਦ ਹੋ ਚੁੱਕੀਆਂ ਹਨ। ਸੈਰ ਸਪਾਟਾ ਉਦਯੋਗ ਹਿੱਲ ਚੁੱਕਿਆ ਹੈ। ਜਾਪਾਨੀ ਕਲਾਕਾਰ ਰਿਓ ਤਾਤਸੂ, ਜਿਸ ਨੂੰ New Baba Vanga ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਨੇ July 2025 ਵਿੱਚ ਇੱਕ ਵੱਡੀ ਸੁਨਾਮੀ ਦੀ ਭਵਿੱਖਬਾਣੀ ਕੀਤੀ ਹੈ। ਇਸ ਖਬਰ ਨੇ ਜਾਪਾਨ ਅਤੇ ਆਲੇ-ਦੁਆਲੇ ਦੇ ਦੇਸ਼ਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ, ਜਿਸ ਕਾਰਨ ਜਾਪਾਨ ਲਈ ਯਾਤਰਾ ਬੁਕਿੰਗਾਂ ਵਿੱਚ ਭਾਰੀ ਗਿਰਾਵਟ ਆਈ ਹੈ। ਇਸ ਸਥਿਤੀ ਨੂੰ ਦੇਖਦੇ ਹੋਏ ਜਾਪਾਨੀ ਸਰਕਾਰ ਨੂੰ ਜਨਤਾ ਨੂੰ ਭਰੋਸਾ ਦਿਵਾਉਣਾ ਪਿਆ ਅਤੇ ਅਫਵਾਹਾਂ ਤੋਂ ਸਾਵਧਾਨ ਰਹਿਣ ਲਈ ਅਪੀਲ ਕਰਨੀ ਪਈ। New Baba Vanga ਦੀਆਂ ਭਵਿੱਖਬਾਣੀਆਂ ਅਤੇ ਇਸ ਦਾ ਪ੍ਰਭਾਵ। ਆਪਣੀਆਂ ਅਨਮੋਲ ਭਵਿੱਖਬਾਣੀਆਂ ਲਈ ਮਸ਼ਹੂਰ New Baba Vanga ਨੇ 5 July 2025 ਨੂੰ ਜਾਪਾਨ ਵਿੱਚ ਵਿਨਾਸ਼ਕਾਰੀ ਸੁਨਾਮੀ ਦੀ ਭਵਿੱਖਬਾਣੀ ਕੀਤੀ ਹੈ। ਇਸ ਭਵਿੱਖਬਾਣੀ ਨੇ ਨਾ ਸਿਰਫ ਜਾਪਾਨ ਵਿੱਚ ਸਗੋਂ ਆਲੇ-ਦੁਆਲੇ ਦੇ ਦੇਸ਼, ਖਾਸ ਕਰਕੇ ਪੂਰਬੀ ਏਸ਼ੀਆ ਵਿੱਚ ਵੀ ਸੈਰ ਸਪਾਟਾ ਉਦਯੋਗ ਨੂੰ ਝਟਕਾ ਦਿੱਤਾ ਹੈ। ਸੈਰ ਸਪਾਟਾ ਖੇਤਰਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਜਾਪਾਨ ਲਈ ਉਡਾਣਾਂ ਬੁਕਿੰਗਾਂ ਵਿੱਚ 83% ਤੱਕ ਦੀ ਗਿਰਾਵਟ ਆਈ ਹੈ। ਹਾਂਗਕਾਂਗ ਵਰਗੇ ਵੱਡੇ ਬਾਜ਼ਾਰਾਂ ਤੋਂ ਵੀ ਬੁਕਿੰਗ ਵਿੱਚ ਭਾਰੀ ਗਿਰਾਵਟ ਆਈ ਹੈ। ਸਰਕਾਰ ਦੀ ਪ੍ਰਤੀਕਿਰਿਆ ਅਤੇ ਜਨਤਾ ਨੂੰ ਭਰੋਸਾ। ਜਾਪਾਨੀ ਅਧਿਕਾਰੀਆਂ ਨੇ ਇਸ ਭਵਿੱਖਬਾਣੀ ਨੂੰ ਪੂਰੀ ਤਰ੍ਹਾਂ ਬੇਬੁਨਿਆਦ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਇਸ ਦਾ ਕੋਈ ਵੀ ਵਿਗਿਆਨਿਕ ਆਧਾਰ ਨਹੀਂ ਹੈ। ਮਿਆਗੀ ਪ੍ਰੀਫੈਕਚਰ ਦੇ ਗਵਰਨਰ ਯੋਸ਼ੀਹੀਰੋ ਮੋਰਾਰੀ ਨੇ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਅਫਵਾਹਾਂ ਬਾਰੇ ਚਿੰਤਾ ਪ੍ਰਗਟ ਕੀਤੀ, ਪਰ ਨਾਲ ਹੀ ਲੋਕਾਂ ਨੂੰ ਵਿਸ਼ਵਾਸ ਅਤੇ ਯਾਤਰਾ ਬਣਾਈ ਰੱਖਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਅਜਿਹੀਆਂ ਅਫਵਾਹਾਂ ਸੈਰ ਸਪਾਟਾ ਉਦਯੋਗ ਲਈ ਖਤਰਾ ਪੈਦਾ ਕਰਦੀਆਂ ਹਨ। ਹਾਲਾਂਕਿ New Baba Vanga ਦੀਆਂ ਭਵਿੱਖਬਾਣੀਆਂ ਲਈ ਕੋਈ ਵਿਗਿਆਨਕ ਸਮਰਥਨ ਨਹੀਂ ਹੈ, ਪਰ ਜਾਪਾਨ ਭੂਚਾਲ ਅਤੇ ਸੁਨਾਮੀ ਦੇ ਖਤਰੇ ਤੋਂ ਪ੍ਰਭਾਵਿਤ ਹੈ। ਅਪ੍ਰੈਲ 2025 ਵਿੱਚ ਇੱਕ ਸਰਕਾਰੀ ਟਾਸਕ ਫੋਰਸ ਨੇ ਚੇਤਾਵਨੀ ਦਿੱਤੀ ਸੀ ਕਿ ਜਾਪਾਨ ਦੇ ਪ੍ਰਸ਼ਾਂਤ ਤੱਟ ਤੇ ਇੱਕ ਵੱਡਾ ਭੂਚਾਲ ਭਾਰੀ ਜਾਨੀ ਨੁਕਸਾਨ ਦਾ ਕਾਰਨ ਬਣ ਸਕਦਾ ਹੈ। ਮਾਹਰ ਇਹ ਵੀ ਮੰਨਦੇ ਹਨ ਕਿ ਭੂਚਾਲ ਦੇ ਸਮੇਂ ਅਤੇ ਸਥਾਨ ਦੀ ਸਹੀ ਭਵਿੱਖਬਾਣੀ ਮੌਜੂਦਾ ਵਿਗਿਆਨ ਦੇ ਤਹਿਤ ਅਸੰਭਵ ਹੈ, ਪਰ ਜੋਖਮ ਨੂੰ ਘਟਾਉਣ ਲਈ ਲਗਾਤਾਰ ਉਪਾਅ ਕੀਤੇ ਜਾ ਰਹੇ ਹਨ। ਇਹਨਾਂ ਸਫਲ ਭਵਿੱਖਬਾਣੀਆਂ ਦੇ ਕਾਰਨ New Baba Vanga ਨੇ ਭਰੋਸੇਯੋਗਤਾ ਪ੍ਰਾਪਤ ਕੀਤੀ ਹੈ, ਜਿਸ ਨੇ ਕੁਦਰਤੀ ਤੌਰ ਤੇ ਲੋਕਾਂ ਦਾ ਧਿਆਨ ਉਹਨਾਂ ਦੀ ਨਵੀਂ ਭਵਿੱਖਬਾਣੀ ਵੱਲ ਖਿੱਚ ਲਿਆ ਹੈ। 1995 ਦੇ ਕੋਬੇ ਭੂਚਾਲ ਦੀ ਸਹੀ ਭਵਿੱਖਬਾਣੀ, 2011 ਦੇ ਤੋਹੋਕੂ ਭੂਚਾਲ ਅਤੇ ਸੁਨਾਮੀ ਦੀ ਭਵਿੱਖਬਾਣੀ, ਕੋਵਿਡ-19 ਮਹਾਮਾਰੀ ਦਾ ਸੰਕੇਤ ਅਤੇ ਮਰਕਰੀ ਦੀ ਮੌਤ ਦੀ ਭਵਿੱਖਬਾਣੀ। ਹੁਣ ਸਵਾਲ ਇਹ ਉੱਠਦਾ ਹੈ ਕਿ ਭਵਿੱਖਬਾਣੀਆਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਜਾਂ ਸਿਰਫ ਵਿਗਿਆਨਿਕ ਤਰੀਕਿਆਂ ਤੇ ਹੀ ਭਰੋਸਾ ਕਰਨਾ ਚਾਹੀਦਾ ਹੈ? ਤੁਸੀਂ ਦੱਸੋ, ਤੁਹਾਡਾ ਕੀ ਮਤਲਬ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਮਿਲਦੇ ਹਾਂ ਇੱਕ ਹੋਰ ਤਾਜ਼ਾ, ਗੰਭੀਰ ਅਤੇ ਦਿਲਚਸਪ ਖਬਰ ਦੇ ਨਾਲ। ਧੰਨਵਾਦ।